ਬਹੁਤ ਉਹਨਾਂ ਨੇ ਅੱਛੀ ਬਾਤ ਕੀਤੀ ਹੈ ہمیں ਉਹਨੂੰ ਸਪੋਰਟ ਕਰਨੀ ਚਾਹੀਏ ਔਰ ਬਾਰ-ਬਾਰ ਅਬ ਜੋ ਉਹਨਾਂ ਨੇ ਬਾਤ ਕਹਿ ਲਈ ਹੈ ਉਸੇ ਇਹ ਉਹਨਕੇ ਉੱਪਰ ਕੋਈ ਪ੍ਰੈਸ਼ਰ ਵੀ ਨਹੀਂ ਡਾਲਣਾ ਚਾਹੀਏ ਤੋਂ ਮੇਰੇ ਲੱਗ ਰਹਾ ਸੀ ਕਿ कहीं ना कहीं ਜਬ ਉਹਨਾਂ ਨੇ ਦੁਬਾਰਾ ਬਾਤ ਕੀਤੀ ਹੈ ਉਹਨਕੇ ਉੱਪਰ ਪ੍ਰੈਸ਼ਰ ਥਾ ਰਵਨੀਤ ਬਿੱਟੂ ਦੇ ਬਿਆਨ ਅਮਰਿਤਪਾਲ ਦੀ ਮਾਤਾ ਦੀ ਉਸ ਸਟੇਟਮੈਂਟ ਤੇ ਹੈ ਜਿਸ ਵਿੱਚ ਉਹਨਾਂ ਕਿਹਾ ਸੀ ਕਿ ਅਮਰਿਤਪਾਲ ਖਾਲਿਸਤਾਨੀ ਸਮਰਥਕ ਨਹੀਂ ਹਾਲਾਂਕਿ ਬਾਅਦ ਵਿੱਚ ਅਮਰਿਤਪਾਲ ਦੇ ਮਾਤਾ ਨੇ ਇਸ ਬਿਆਨ ਤੋਂ ਕਿਨਾਰਾ ਕਰ ਲਿਆ ਸੀ ਅਜਿਹੇ ਤੇ ਰਵਨੀਤ ਬਿੱਟੂ ਦਾ ਮੰਨਣਾ ਹੈ ਕਿ ਉਹਨਾਂ ਦੇ ਪਰਿਵਾਰ ਤੇ ਕਈ ਸ਼ਕਤੀਆਂ ਦਬਾਅ ਬਣਾ ਰਹੀਆਂ ਨੇ ਆਪਣੀ ਮਾਤਾ ਦੇ ਇਸ ਬਿਆਨ ਬਾਅਦ ਅਸਾਮ ਦੀ ਡਿਬਰੂਗੜ੍ਹ ਜ਼ਿਲ੍ਹੇ ਚ ਬੰਦ ਅਮਰਿਤਪਾਲ ਸਿੰਘ ਦੇ ਸੋਸ਼ਲ ਮੀਡੀਆ ਅਕਾਊਂਟ ਐਕਸ ਤੋਂ ਇੱਕ ਬਿਆਨ ਜਾਰੀ ਕੀਤਾ ਗਿਆ ਸੀ ਕਿਹਾ ਗਿਆ ਸੀ ਕਿ ਖਾਲਸਾ ਰਾਜ ਦਾ ਸੁਪਨਾ ਵੇਖਣਾ ਕੋਈ ਗੁਨਾਹ ਨਹੀਂ ਅਤੇ ਜੇਕਰ ਉਹਨਾਂ ਨੂੰ ਪਰਿਵਾਰ ਅਤੇ ਪੰਥ ਚੋਂ ਕੋਈ ਇੱਕ ਚੋਣਾ ਪਿਆ ਤਾਂ ਪੰਥ ਚੁਣਨਗੇ ਹੁਣ ਇਸ ਪੂਰੇ ਘਟਨਾਕ੍ਰਮ ਤੇ ਰਵਨੀਤ ਬਿੱਟੂ ਨੇ ਆਪਣੀ ਗੱਲ ਰੱਖੀ ਹੈ ਤਾਂ ਮੈਂ ਤਾਂ ਇਹੀ ਕਹੂੰਗਾ ਉਹਨਕੇ ਮਾਤਾ ਜੀ बहुत उन्होंने अच्छी बात की है हमें उस, उनको सपोर्ट करनी चाहिए और बार बार अब जो उन्होंने बात कह दी है उसे ये उनके ऊपर कोई प्रेशर भी नहीं डालना चाहिए तो मुझे लग रहा था भी कहीं ना कहीं जब उन्होंने दोबारा बात की है उनके ऊपर प्रेशर था उनकी आवाज में ये झलक आ रही थी भी उनके ऊपर कोई ना कोई दबाव है जो बीसी से डाला जा रहा है लेकिन लोगों ने वोट देश के कानून के हिसाब से डाली है वोट और उन्होंने जो अपनी ओथ ली है वो उन्होंने देश के कानून और संविधान के माध्यम से ली है